ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੀਂ, ਆਪਣੀ ਜ਼ਿੰਦਗੀ 'ਚ ਸਾਰੇ ਜਣੇ ਆਨੰਦ ਮਾਣਨ, ਸਭ ਦੀਆਂ ਜਿੰਨੀਆਂ ਵੀ ਜਾਇਜ਼ ਜਾਇਜ਼ ਮੰਗਾਂ ਹੈ, ਸਾਰਿਆਂ ਦੀਆਂ ਪੂਰੀਆਂ ਕਰਦੀਂ ਮੇਰੇ ਮਾਲਕਾ। ਦੁਨੀਆ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ, ਬੰਦਾ ਸੋਚਦਾ ਕੁਝ ਹੈ, ਪਰ ਉਹਦੇ ਨਾਲ ਹੁੰਦਾ ਕੁਝ ਹੋਰ ਹੈ। ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਲਾਈਫ ਦੇ ਵਿੱਚ, ਜਿਵੇਂ ਬੰਦਾ ਸੋਚਦਾ ਜੇ ਉਵੇਂ ਹੀ ਹੋਣ ਲੱਗ ਜਾਵੇ ਸਾਰਾ ਕੁਝ, ਫਿਰ ਤਾਂ ਗੱਲਾਂ ਹੀ ਵੱਖ ਹੈ। ਪਰ ਸਾਡੀਆਂ ਕਹਾਣੀਆਂ, ਸਾਡੇ ਲੇਖ ਹੈ ਜਿਹੜੇ, ਉਸ ਅਕਾਲ ਪੁਰਖ ਨੇ ਕੁਝ ਹੋਰ ਢੰਗ ਨਾਲ ਲਿਖੇ ਹੋਏ ਆ, ਸਾਨੂੰ ਉਹ ਢੰਗ ਦੇ ਨਾਲ ਹੀ ਚੱਲਣਾ ਪੈਣਾ। ਸੋ ਤੁਹਾਨੂੰ ਪਤਾ ਹੀ ਵੀ ਆਪਾਂ ਜਿਹੜਾ ਪੋਲਟਰੀ ਫਾਰਮ ਦਾ ਕੰਮ ਸ਼ੁਰੂ ਕਰਨ ਲੱਗੇ ਆ। ਪੋਲਟਰੀ ਫਾਰਮ ਦਾ ਕੰਮ ਆ ਜਿਹੜਾ, ਉਹ ਕਰਨਾ ਕਿਤੇ ਸੌਖਾ ਨਹੀਂ ਹੈਗਾ, ਹਰ ਇੱਕ ਜਗ੍ਹਾ ਮਿਹਨਤ ਦੀ ਲੋੜ ਹੈ। ਦੇਖੋ, ਮੈਂ ਕਿਤੇ ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ ਕੰਮ, ਹੈ ਨਾ, ਪਰ ਉੱਥੇ ਕੋਈ ਥੋੜ੍ਹੀ ਜਿਹੀ ਦਿੱਕਤ ਪੈਦਾ ਹੋ ਗਈ। ਹੁਣ ਲੇਟ ਹੁੰਦੇ ਹੁੰਦੇ ਹੋਰ ਲੇਟ ਹੋ ਗਿਆ ਸਾਲ। ਹਾਲ ਇਹ ਵੀ ਨਹੀਂ ਪਤਾ ਅਗਲੇ ਸਾਲ ਇਹ ਸ਼ੁਰੂ ਹੋਵੇ, ਕੁਝ ਨਹੀਂ ਪਤਾ। ਉਹ ਅਕਾਲ ਪੁਰਖ ਹੀ ਜਾਣਦਾ ਵੀ ਕਦੋਂ ਸ਼ੁਰੂ ਹੋਣਾ, ਕਿਉਂਕਿ ਸਾਡੇ ਸੋਚਣ ਦੇ ਮੁਤਾਬਕ ਨਹੀਂ ਕੁਝ ਹੋ ਸਕਦਾ। ਤਾਂ ਆਪਾਂ ਇਸ ਸਮੇਂ ਪਹੁੰਚੇ ਹੋਏ ਹਾਂ ਪੋਲਟਰੀ ਫਾਰਮ ਦੇ ਸਮਾਨ ਦੇਖਣ ਦੇ ਵਾਸਤੇ ਇੱਕ ਪਿੰਡ ਦੇ ਵਿੱਚ, ਜਿੱਥੇ ਕਿ ਇੱਕ ਮੈਂ ਬਹੁਤ ਟਾਈਮ ਪਹਿਲਾਂ ਵੀ ਵੀਡੀਓ ਬਣਾ ਕੇ ਗਿਆ ਸੀਗਾ। ਬਿਲਕੁਲ ਸੋਲਖੀਆਂ ਦੇ ਕੋਲ ਪਿੰਡ ਪੈਂਦਾ ਜੀ ਆਪਣਾ ਸਿੰਘ, ਜਿੱਥੇ ਬਾਈ ਨੇ ਅੱਜ ਤੇ ਸਾਲ, ਡੇਢ ਕੁ ਸਾਲ ਪਹਿਲਾਂ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ ਇੱਕ ਏਸੀ ਵਾਲੀ ਆਪਣਾ ਪੋਲਟਰੀ ਫਾਰਮ, ਜਿਹਦੇ ਵਿੱਚ ਕੋਈ ਦਿੱਕਤਾਂ ਪੈਦਾ ਹੋ ਗਈਆਂ, ਬਾਈ ਦਾ ਕੰਮ ਹੋ ਗਿਆ ਬੰਦ, ਤੇ ਉਹ ਆਪਣੇ ਸਮਾਨ ਨੂੰ ਸੇਲ ਕਰਨਾ ਚਾਹੁੰਦਾ। ਤੇ ਭਾਜੀ, ਇਹ ਫੁੱਲੀ ਏਸੀ ਹੈ ਕਿ ਨਾਨ ਫੁੱਲੀ ਏਸੀ? ਹਾਂ, ਇਹ ਫੁੱਲੀ ਏਸੀ ਹੈ ਜੀ ਟੋਟਲ ਇਹ। ਤੇ ਇਹਨਾਂ ਨੇ ਜਿਹੜਾ ਸਮਾਨ ਹੈਗਾ ਏ, ਉਹ ਕਰਨਾ ਹੈਗਾ ਸੇਲ। ਤਕਰੀਬਨ 1 ਈਅਰ ਇਹ ਸਮਾਨ ਨੂੰ ਇਹਨਾਂ ਨੇ ਯੂਜ਼ ਕੀਤਾ ਤੇ ਸਮਾਨ ਬਿਲਕੁਲ A1 condition ਦੇ ਵਿੱਚ ਹੈਗਾ ਏ। ਤੇ ਸਮਾਨ ਦੇ ਨਾਲ ਨਾਲ ਇਹ ਤਾਂ ਕਹਿੰਦੇ ਵੀ ਅਸੀਂ ਭਾਈ ਪੂਰੇ ਦਾ ਪੂਰਾ ਇਹ ਸ਼ੈੱਡ ਹੀ ਸੇਲ ਤੇ ਲਾਤਾ, ਵਿੱਚੇ ਲੋਹਾ, ਵਿੱਚੇ ਇਨਸੂਲੇਸ਼ਨ ਸ਼ੀਟ ਉੱਪਰ, ਵਿੱਚ ਇਹਦੇ ਉੱਪਰ ਜਿਹੜੀਆਂ ਪੱਥਰ ਵਾਲੀਆਂ ਸ਼ੀਟਾਂ ਨੇ ਉਹ, ਹਨਾ, ਬਾਕੀ ਜੋ ਕੁਛ ਵੀ ਹੈਗਾ, ਆਹ ਡਾਇਰੈਕਟ ਬੱਚਿਆਂ ਤੱਕ ਜਿਹੜਾ ਉਹ ਪਹੁੰਚਾਉਣੇ ਵਾਲਾ, ਕਿਆ ਕਹਿੰਦੇ ਆਪਣਾ, ਫੀਡ ਪਹੁੰਚਾਉਂਦੀ ਹੈ ਇਹ ਡਾਇਰੈਕਟ, ਤੇ ਉਹ ਡਾਇਰੈਕਟ ਬੱਚਿਆਂ ਤੱਕ ਨਿੱਪਲ ਸਿਸਟਮ ਵਾਟਰ ਵਾਲਾ ਹੋ ਗਿਆ। ਵਿੱਚੇ ਆ ਭੱਠੀਆਂ ਪਈਆਂ ਇਹਨਾਂ ਦੇ ਕੋਲ, ਮਤਲਬ ਹੀਟ ਦੇਣ ਵਾਸਤੇ। ਤੇ ਉਸ ਤੋਂ ਬਾਅਦ ਦੇ ਵਿੱਚ ਡਰਿੰਕਰ ਵੀ ਹੈਗੇ ਨੇ, ਵਾਟਰ ਵਾਲੇ ਕੁਛ ਡਰਿੰਕਰ ਵੀ ਹੈਗੇ ਨੇ। ਮਤਲਬ ਆ ਜੋ ਕੁਛ ਵੀ ਇੱਥੇ ਕੁਛ ਜਿਕਣਾ ਪੱਖਾ ਲੱਗਿਆ ਹੋਇਆ ਹੈਗਾ, ਸਿਸਟਮ ਉੱਚਾ ਨੀਚਾ ਚੱਕਣੇ ਵਾਲੇ ਸਾਰਾ ਡਰਿੰਕਰਾਂ ਨੂੰ ਜਿਹੜੇ ਆ ਨਿੱਪਲ ਸਿਸਟਮ ਨੂੰ। ਤੇ ਇਹਦੇ ਵਿੱਚ ਤਿੰਨ ਲਾਈਨਾਂ ਫਿਟਰਾਂ ਦੀਆਂ ਕਿ ਚਾਰ? ਇਹ ਜਾਣੀ ਮੈਂ ਤੁਹਾਨੂੰ ਭਾਜੀ ਤੋਂ ਪੁੱਛ ਕੇ ਵੀ ਦੱਸ ਦਿੰਦਾ ਬਾਕੀ, ਕਿਉਂਕਿ ਦੇਖੋ ਉਹਨਾਂ ਨੂੰ ਜ਼ਿਆਦਾ ਨੌਲੇਜ ਹੈਗੀ ਆ। ਜਿਵੇਂ ਕਿ ਉਹ ਸਾਹਮਣੇ ਛੇ ਪੱਖੇ ਨੇ ਲੱਗੇ ਹੋਏ ਵੱਡੇ, ਤੇ ਆਟੋਮੈਟਿਕ ਸਿਸਟਮ ਹੈ ਸਾਰਾ ਹੀ। ਆਟੋਮੈਟਿਕ ਸਿਸਟਮ ਦਾ ਜਿਹੜਾ ਉਹ ਪੈਨਲ ਲੱਗੇ ਹੋਏ ਨੇ ਸਟਾਰਟਿੰਗ ਦੇ ਵਿੱਚ, ਉਹ ਆਟੋਮੈਟਿਕ ਸਿਸਟਮ ਦੇ ਵਿੱਚ ਸਾਰਾ ਜਿਹੜਾ ਕਿ ਕੰਮ ਹੈਗਾ, ਕਹਿਣ ਦਾ ਭਾਵ ਬੰਦੇ ਦੀ ਉਰੇ ਇੱਕ ਉੱਦਾਂ ਸ਼ਮੂਲੀਅਤ ਚਾਹੀਦੀ ਹੈ ਵੀ ਕੰਮ ਕਰਨੇ ਦੀ ਜ਼ਿਆਦਾ ਜ਼ਰੂਰਤ ਨਹੀਂ ਪੈਣੀ ਹੈਗੀ ਉਹਨੂੰ। ਸਾਰਾ ਸਿਸਟਮ ਆਟੋਮੈਟਿਕਲ ਹੈਗਾ ਹੈ। ਜਦੋਂ ਆਪਣੇ ਆਪ ਪੱਖੇ ਚੱਲਣਗੇ, ਜਦੋਂ ਗਰਮੀ ਹੋ ਗਈ, ਆਪਣੇ ਆਪ ਰੁਕਣਗੇ, ਆਪਣੇ ਆਪ ਪਾਣੀ ਚੱਲਣਾ, ਆਪਣੇ ਆਪ ਇਹ ਮੋਟਰਾਂ ਨੇ ਸਿਸਟਮ ਲਾ ਕੇ ਆਹ ਇਹਦੇ ਵਿੱਚ ਜਿਹੜੀ ਫੀਡ ਹੈ, ਆਪਣੇ ਆਪ ਹਰ ਇੱਕ ਜਗ੍ਹਾ ਫੀਡ ਪਹੁੰਚਾਉਣੀ, ਆਪਣੇ ਆਪ ਪਾਣੀ ਨੇ ਪਹੁੰਚਣਾ, ਵੀ ਬੰਦੇ ਦੀ ਮਤਲਬ ਰੇਖ ਦੇਖ ਹੈ। ਤੇ ਉਹ ਜਿਹੜਾ ਸਿਸਟਮ ਹੈਗਾ, ਉਹ ਆਹ ਚੀਜ਼ ਹੈਂਡਲ ਕਰਦਾ ਸਾਰਾ ਕੁਝ, ਜਿਹੜਾ ਆਟੋਮੈਟਿਕ ਸਿਸਟਮ ਹੈਗਾ। ਤੇ ਇਹਦੇ ਥਰੂ ਇਹ ਚੀਜ਼ ਨੇ ਇਹ ਜਾਣੀ ਮੈਂ ਤੁਹਾਨੂੰ ਇੱਕ ਹੋਰ ਵੀ ਦੱਸ ਦਿੰਦਾ ਵੀ ਇਹ ਟੋਟਲ IB company ਨੇ ਇੰਸਟਾਲ ਕੀਤਾ ਹੋਇਆ ਇੱਥੇ ਸਾਰਾ ਕੁਝ, ਇਹ ਜਿਹੜਾ ਉਹਨਾਂ ਦਾ ਸਿਸਟਮ ਹੈਗਾ ਅੰਦਰ ਦਾ। ਇਹੀ ਸਿਸਟਮ ਨੇ ਸਾਰੇ ਨੇ ਇੱਥੇ ਆਪਣੇ ਆਪ ਇਹ ਬੱਚਿਆਂ ਤੱਕ ਫੀਡ ਪਹੁੰਚਾਉਣੀ ਆ, ਪਾਣੀ ਪਹੁੰਚਾਉਣਾ, ਇਹ ਕਮਰੇ ਦੇ ਅੰਦਰ, ਇਸ ਸ਼ੈੱਡ ਦੇ ਅੰਦਰ ਜੋ ਟੈਂਪਰੇਚਰ ਆ ਉਹ ਮੇਨਟੇਨ ਕਰਨਾ, ਸਾਰਾ ਕੁਝ ਹੈਗਾ ਇਹ। ਤੇ ਕਿੰਨੇ ਬੱਚੇ ਦਾ ਇਹ ਸਿਸਟਮ ਹੈਗਾ, ਉਹ ਭਾਜੀ ਨੂੰ ਆਪਾਂ ਪੁੱਛਦੇ ਹਾਂ। ਸਤਿ ਸ੍ਰੀ ਅਕਾਲ ਭਾਜੀ।
ਭਾਈ, ਸਤਿ ਸ੍ਰੀ ਅਕਾਲ ਜੀ।
ਅੱਛਾ, ਸਾਡੇ ਸਰਪੰਚ ਸਾਹਿਬ ਵੀ ਨਾਲ ਆਏ ਹੋਏ ਤੇ ਸਰਪੰਚ ਸਾਹਿਬ ਵੀ, ਇਹਨਾਂ ਦਾ ਵੀ ਆਪਣਾ ਪੋਲਟਰੀ ਫਾਰਮ ਦਾ ਕੰਮ ਹੈ। ਇਹ ਵੀ ਕਹਿੰਦੇ ਵੀ ਫੁੱਲੀ ਏਸੀ ਬਾਰੇ ਤੇ ਸੈਮੀ ਏਸੀ ਬਾਰੇ ਮੈਂ ਜਾਣਕਾਰੀ ਲੈਣੀ ਹੈ। ਤੇ ਅਸੀਂ ਕੁਰਾਲੀ ਤੋਂ ਆ ਰਹੇ ਸੀ ਕਿਸੇ ਕੰਮ ਤੋਂ, ਤਾਂ ਰਸਤੇ ਦੇ ਵਿੱਚ ਭਾਜੀ ਦੇ ਕੋਲ ਆਪਾਂ ਨੇ ਪਹੁੰਚ ਕੀਤੀ, ਸਾਨੂੰ ਪਤਾ ਲੱਗਿਆ ਸੀਗਾ। ਤੇ
210 ਫੁੱਟ ਬਾਈ ਲੰਬਾ, 40 ਫੁੱਟ ਚੌੜਾ ਜੀ।
ਇਹ 40 ਫੁੱਟ ਚੌੜਾ ਹੈ ਤੇ 210 ਫੁੱਟ ਤੇ ਲੰਬਾਈ ਦੀ ਹੈ, ਨਹੀਂ ਹੈ ਨਾ? ਠੀਕ ਹੈ। ਤੇ ਹੋਰ ਜਿਹੜੀਆਂ ਆਹ ਲਾਈਨਾਂ ਨੇ, ਇਹ ਚਾਰ ਆ ਕਿ ਤਿੰਨ ਆ? ਤਿੰਨ ਲਾਈਨਾਂ ਨਾ ਇਹ? ਓਕੇ, ਫੀਡ ਵਾਲੀਆਂ ਤਿੰਨ ਲਾਈਨਾਂ।
ਹਾਂਜੀ, ਪਾਣੀ ਵਾਲੀਆਂ ਪੰਜ।
ਪਾਣੀ ਵਾਲੀਆਂ ਪੰਜ ਤੇ
ਇੱਕ ਮੈਨੂਅਲ ਲਾਈ ਵੀ ਫੀਡ ਵਾਲੀ ਆਪਾਂ ਨੇ ਐਕਸਟਰਾ।
ਅੱਛਾ ਅੱਛਾ, ਫੀਡ ਵਾਲੀ ਇੱਕ ਮੈਨੂਅਲ ਲਾਈ ਵੀ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਜੀ, ਅੱਛਾ, ਤੁਸੀਂ ਦੱਸੇ ਦਿੱਤਾ ਵੀ 40 ਫੁੱਟ ਇਹਦੀ ਚੌੜਾਈ ਹੈਗੀ ਹੈ ਤੇ 210 ਫੁੱਟ ਲੰਬਾਈ ਹੈਗੀ ਹੈ ਨਾ। ਤੇ ਕਿੰਨਾ ਖਰਚਾ ਆ ਗਿਆ ਤਾ ਭਾਜੀ ਜਦੋਂ ਤੁਸੀਂ ਇਹ ਕੰਮ ਕਰਵਾਇਆ ਵਿੱਚ, ਜ਼ਮੀਨ ਨੂੰ ਛੱਡ ਕੇ, ਜ਼ਮੀਨ ਤਾਂ ਭਲਾ?
ਜ਼ਮੀਨ ਛੱਡ ਕੇ ਆ ਗਏ ਸੀ ਲਗਭਗ ਸਾਢੇ 30, 31 ਲੱਖ ਆ ਗਏ ਲਗਭਗ, ਵਿੱਚ ਬਿਜਲੀ, ਪਾਣੀ, ਕਨੈਕਸ਼ਨ, ਓਕੇ। ਸਾਰੀ ਚ ਜਾਲੀਆਂ, ਪਰਦੇ, ਇਨਸੂਲੇਸ਼ਨ ਆਹ 12 mm ਦੀ।
ਅੱਛਾ, 12 mm ਵਾਲੀ ਇਨਸੂਲੇਸ਼ਨ ਲੱਗੀ ਵੀ ਹੈ।
ਹਾਂਜੀ, ਥੱਲੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਾਰੀ ਕੰਧਾਂ ਕੁੰਧਾਂ।
ਤੇ ਇਹ ਮਤਲਬ ਤੁਸੀਂ ਕਹਿੰਦੇ ਵੀ 30 ਲੱਖ ਰੁਪਈਏ ਦੇ ਕਰੀਬ।
ਹਾਂ, 30, ਸਾਢੇ 30, 31 ਲੱਖ।
ਤੇ ਇਹਦੇ ਵਿੱਚ ਇਹ ਤੁਸੀਂ ਇੱਕ ਕੁ ਸਾਲ ਯੂਜ਼ ਕੀਤਾ ਸਾਰਾ ਸਮਾਨ, ਹਨਾ?
ਸਵਾ ਕੁ ਸਾਲ।
ਸਵਾ ਕੁ ਸਾਲ ਦੇ ਕਰੀਬ। ਝੂਠ ਕਾਹਨੂੰ ਬੋਲਣਾ, ਵਾਕਈ ਸਹੀ ਗੱਲ ਆ ਜੀ। ਤੇ ਇਹਨਾਂ ਦੀ ਕੋਈ ਗਿਣਤੀ ਵੀ ਹੁੰਦੀ ਭਾਜੀ, ਇਹ ਸਿਸਟਮ ਦੀ?
ਗਿਣਤੀ ਕੋਈ ਨਹੀਂ, 2-2 ਫੁੱਟ ਤੇ ਲੱਗਿਆ ਹੁੰਦਾ ਇੱਕ ਉਹ ਫੀਡਰ।
ਅੱਛਾ, ਇਹ 2 ਫੁੱਟ ਤੇ ਇੱਕ ਫੀਡਰ ਨੇ ਲੱਗਣਾ।
ਹਾਂਜੀ, ਹਾਂਜੀ।
ਤੇ ਦੂਸਰਾ ਜਿਹੜਾ ਆਪਣਾ ਮੈਂ ਕਹਿਣਾ ਸੀਗਾ ਵੀ ਇਹ ਜੇ ਜ਼ਿਆਦਾ ਟਾਈਮ ਪਿਆ ਰਹਿ ਜਾਵੇ ਐਕਣਾ ਖਾਲੀ, ਮੋਇਸਚਰਾਈਜ਼ ਪੜ ਕੇ, ਅੰਦਰ ਵਾਲਾ ਜਿਹੜਾ ਸਿਸਟਮ ਘੁੰਮਣੇ ਵਾਲਾ ਹੁੰਦਾ, ਖਰਾਬ ਖਰੂਬ ਤਾਂ ਨਹੀਂ ਹੁੰਦਾ?
ਨਹੀਂ ਹੁੰਦਾ ਜੀ।
ਤੇ ਉਹ ਚੇਂਜ ਚੂੰਜ ਹੋ ਜਾਂਦੇ ਨਾ?
ਉਹ ਹੁੰਦਾ ਨਹੀਂ, ਖਰਾਬ ਹੁੰਦੇ ਨਹੀਂ, ਉਹ ਪੁਰਾਣੇ ਫਾਰਮ ਚੱਲਦੇ ਜੀ ਇਹਨਾਂ ਦੇ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਤਸੱਲੀ ਕਰਕੇ ਦੇਵਾਂਗੇ ਚਲਾ ਕੇ।
ਹਾਂ, ਇਹ ਵੀ ਗੱਲ ਹੈਗੀ ਆ। ਤੇ ਭਾਜੀ ਕਹਿੰਦੇ ਵੀ ਜੇਕਰ ਕਿਸੇ ਨੇ ਕੋਈ ਸਮਾਨ ਲੈਣਾ, ਜਿਹਦੇ ਵਿੱਚ ਮੈਂ ਦੱਸਿਆ ਭਾਜੀ ਵੀ ਸਾਰਾ ਲੋਹਾ, ਵੀ ਜੋ ਕੁਝ ਵੀ ਹੈ ਨਾ ਹੈਗਾ ਇੱਥੇ, ਹੈ ਨਾ।
ਹਾਂਜੀ, ਬਿਜਲੀ, ਪਾਣੀ, ਫੁੱਲੀ ਏਸੀ ਸਮਾਨ ਸਾਰਾ।
ਫੁੱਲੀ ਏਸੀ ਦਾ ਟੋਟਲੀ ਸਮਾਨ ਹੈ ਨਾ, ਤੇ ਹੈ ਵੀ ਕੰਪਲੀਟ ਆ ਤੁਹਾਡਾ ਕੰਮ ਇਹ, ਹੈ ਨਾ?
ਕੰਪਲੀਟ ਹੈ ਜੀ।
ਇਹ ਵੀ ਗੱਲ ਠੀਕ ਹੈ ਤੁਹਾਡੀ। ਤੇ ਕਿਆ ਕੁਛ ਕਹਿੰਦੇ ਆ ਵੀ ਇੱਕ ਸਾਲ ਯੂਜ਼ ਕਰਿਆ ਹੋਇਆ ਤੁਸੀਂ, ਕਿੰਨੇ ਕੁ ਦਾ ਸੇਲ ਕਰਨਾ ਇਹ?
ਬਸ ਜਿਵੇਂ 30 ਕੁ ਲੱਖ, 31 ਲੱਖ ਲੱਗਿਆ ਜੀ, ਉਹੀ 23-24 ਲੱਖ ਤੱਕ ਦਾ ਆਪਾਂ ਛੱਡ ਦਾਂਗੇ।
ਆਈਡੀਆ ਲਾਇਆ ਵਾ ਤੁਸੀਂ, ਹੈ ਨਾ, ਵੀ ਚਲੋ ਇੰਨਾ ਮਿਲ ਜਵੇ, ਬਾਕੀ ਮੌਕੇ ਤੇ ਕੋਈ 20-50 ਇੱਧਰ ਉੱਧਰ ਕਰਨਾ।
ਜਿੰਨਾ ਵੀ ਹੋ ਗਿਆ ਮਾਨ।
ਹਾਂ, ਉਹ ਦੇਖੋ, ਮੌਕੇ ਤੇ ਗੱਲ ਹੋ ਜਾਂਦੀ ਹੁੰਦੀ ਹੈ, ਇਹ ਤਾਂ ਮੈਂ ਮੰਨਦਾ।
ਹਾਂਜੀ।
ਚਲੋ ਠੀਕ ਹੈ ਗੱਲ ਤੁਹਾਡੀ।
ਸਾਰੇ ਟੋਟਲੀ ਸਮਾਨ ਜਿੰਨਾ ਵੀ ਲੱਗਿਆ ਵਾ, ਦਿਖਾ ਦਿਓ ਇੱਕ ਵਾਰੀ।
ਮੈਂ ਹਾਂ, ਬਿਲਕੁਲ ਬਿਲਕੁਲ, ਮੈਂ ਚੈੱਕ ਕਰਵਾਤਾ ਵੀ ਜਿਵੇਂ ਛੇ ਦੇ ਛੇ ਉਹ ਫੈਨ ਹੋ ਗਏ ਤੁਹਾਡੇ ਆ।
Cooling pad.
Cooling, ਅੱਛਾ, ਕੂਲਿੰਗ ਪੈਡ ਉੱਧਰਲੇ ਪਾਸੇ ਹੈ ਨਾ, ਉਹ ਵੀ ਦੇਖ ਲੈਂਦੇ ਹਾਂ ਇੱਕ ਵਾਰ ਚੱਲ ਕੇ।
ਫੀਡਰ।
ਅੱਛਾ ਅੱਛਾ, ਜਿਹੜੇ ਮੈਨੂਅਲ ਫੀਡਰ ਹੈ ਤੁਹਾਡੇ, ਇਹ ਕਿੰਨੇ ਹੈਗੇ ਨੇ?
ਇਹ ਹੋਣਗੇ ਲਗਭਗ 50 ਪੀਸ।
50 ਕੁ ਪੀਸ ਦੇ ਕਰੀਬ ਹੈਗੇ ਹੈ ਨਾ, ਠੀਕ ਹੈ। ਤੇ ਮੈਨੂਅਲ ਡਰਿੰਕਰ ਵੀ ਹੈਗੇ ਆ?
ਨਹੀਂ, ਡਰਿੰਕਰ ਨਹੀਂ ਹੈ, ਨਿੱਪਲ ਸਿਸਟਮ ਆ, ਅੱਛਾ। ਪੰਜ ਲਾਈਨਾਂ ਜੀ।
ਓਕੇ, ਇਹ ਪੰਜੇ ਲਾਈਨਾਂ ਕਰੀਆਂ ਹੋਈਆਂ ਹੈ ਨਾ। ਅਪ ਡਾਊਨ ਹੋਣੇ ਵਾਲਾ ਸਿਸਟਮ ਸਾਰਾ ਇਹਨਾਂ ਦੇ ਵਿੱਚ ਹੈਗਾ ਹੀ ਆਲਰੇਡੀ, ਹੈ ਨਾ?
ਉਹ ਸੈਂਟਰ ਚ ਆ ਜੀ, ਵਿੰਚ ਲੱਗਿਆ
ਜੀ। ਜੀ, ਜੀ। ਤੇ ਤੁਹਾਨੂੰ ਦਿਖਾਉਂਦੇ ਜੀ, ਬਿਲਕੁਲ ਇਹ ਗੁਰਦੁਆਰਾ ਸੋਲਖੀਆਂ ਦੇ ਨੇੜੇ।
ਆਹ ਵਿੰਚ ਲੱਗਿਆ।
ਅੱਛਾ, ਇਹ ਸੈਂਟਰ ਦੇ ਵਿੱਚ ਲੱਗ ਗਿਆ ਸਿਸਟਮ, ਹੈ ਨਾ? ਇਹ ਕੱਲੇ ਕੱਲੇ ਦੇ ਸਿਸਟਮ ਹੈ, ਇਹਨਾਂ ਦਾ ਜੁਦਾ ਹੈ।
ਉਹਨਾਂ ਲੱਗੇ ਆ ਜੀ।
ਅੱਛਾ, ਇਹਦਾ ਜੁਦਾ ਜਿਹੜੇ ਆਹ ਲਾਈਨਾਂ ਦਾ, ਹੈ ਨਾ? ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਜਿਹੜੀਆਂ ਦੂਈਆਂ ਭੱਠੀਆਂ ਕਿੰਨੀਆਂ ਆਪਣੇ ਕੋਲ ਆ ਜਿਹੜੀਆਂ?
ਉਹਨਾਂ ਵਿੱਚ ਪੰਜ ਚਾਰ ਹੋਣਗੀਆਂ ਜੀ।
ਅੱਛਾ, ਪੰਜ ਚਾਰ, ਹੈ ਨਾ? ਠੀਕ ਹੈ, ਓਕੇ, ਇਹ ਵੀ ਗੱਲ ਤੁਹਾਡੀ ਠੀਕ ਹੈ। ਤੇ ਆਹ ਸਿਸਟਮ ਆ ਜਿਹੜਾ ਪਾਰਟੀਸ਼ਨ ਕਰਨ ਵਾਸਤੇ ਉਹ ਬੱਚਿਆਂ ਦਾ ਬਣਾਇਆ ਵਾ, ਹੈ ਨਾ, ਜੁਗਾੜ। ਓਕੇ। ਤੇ ਪੈਡਿੰਗ ਕੂਲਰ ਇੱਧਰ ਸਾਈਡਾਂ ਤੇ ਲੱਗ ਗਏ ਤੁਹਾਡੇ, ਹੈ ਨਾ? ਜੀ, ਬਿਲਕੁਲ, ਬਿਲਕੁਲ, ਬਿਲਕੁਲ। ਯਾਨੀ ਫਿਰ ਤੁਹਾਡੇ ਫੀਡ ਇੱਥੇ ਹੀ ਐ ਸਾਈਡ ਤੇ ਹੀ ਰੱਖ ਹੁੰਦੀ ਸੀ ਸਾਰੀ ਉਹ, ਹੈ ਨਾ?
ਇੱਥੇ ਇਹਦੇ ਵਿੱਚ ਪਾਈ ਜਾਂਦੀ ਭਾਂਡੇ।
ਉਹਦੇ ਬਾਅਦ ਆਹ ਬੜੇ ਭਾਂਡੇ ਦੇ ਵਿੱਚ ਪੈਣੀ ਆ। ਅੱਛਾ, ਆਹ ਹੈਗੇ ਤੁਹਾਡੇ, ਹੈ ਨਾ, ਕੂਲਿੰਗ ਪੈਡ। ਇਹਨਾਂ ਦੀ ਲਾਈਫ ਲੂਈਫ ਕਿੰਨੀ ਕੁ ਹੁੰਦੀ ਬਾਬੇ?
ਇਹ ਚੱਲਦੇ ਆ ਜੀ, ਆਪਣਾ ਗਰਮੀ ਤਿੰਨ ਲੋਟ ਚੱਲਦੇ ਆ ਜੀ ਬਸ।
ਓਕੇ, ਉਹ ਬਾਕੀ ਫਿਰ ਫ੍ਰੀ ਹੀ ਰਹਿੰਦੇ ਆ ਬਸ, ਉਹੀ ਗਰਮੀਆਂ ਗਰਮੀਆਂ ਦੋ ਤਿੰਨ ਲੋਟਾਂ ਦੇ ਵਿੱਚ ਜ਼ਰੂਰਤ ਪੈਂਦੀ ਕਹਿਣ ਦਾ। ਅੱਛਾ, ਇਹਦੇ ਵਿੱਚ ਪੈਂਦਾ ਫਿਰ ਤੁਹਾਡਾ ਸਿਸਟਮ ਹੈ, ਇਹਦੇ ਵਿੱਚ ਫੀਡ ਪੈ ਜਾਣੀ ਹੈ ਤਿੰਨਾਂ ਸਟਾਲਾਂ, ਇਹ ਤਿੰਨੇ ਉਹਦੇ ਵਿੱਚ ਫੀਡ ਪਈ ਜਾਣੀ ਹੈ। ਤੇ ਉਹ ਜਿਹੜੇ ਸੈਂਸਰ ਲੱਗੇ ਵੇ ਸਟਾਰਟਿੰਗ ਦੇ ਵਿੱਚ, ਉਹਨਾਂ ਦੇ ਅਕੋਰਡਿੰਗ ਚੱਲੀ ਜਾਣਾ, ਹੈ ਨਾ?
ਠੀਕ ਹੈ, ਠੀਕ ਹੈ, ਠੀਕ ਹੈ।
ਦਵਾਈਆਂ ਦੀ ਛੋਟੀ ਟੈਂਕੀ ਤੇ ਵੱਡੀ ਟੈਂਕੀ।
ਅੱਛਾ, ਬੜੀ, ਇਹ ਹੋ ਗਈ ਬੜੀ ਟੈਂਕੀ। ਇਹ ਫਿਰ ਭਾਜੀ ਉੱਚੀ ਰੱਖਣ ਦੀ ਜ਼ਰੂਰਤ ਨਹੀਂ ਹੈਗੀ ਕਿ ਮੋਟਰ ਮਾਟਰ ਸਿਸਟਮ ਗੱਲ?
ਥੱਲੇ ਆਇਆ ਭਾਜੀ, ਲੈਣਾ ਆਪਣੇ ਨਿੱਪਲ ਸਿਸਟਮ ਦੀ।
ਉਹ ਅੱਛਾ, ਹਾਂ, ਫੇਰ ਠੀਕ ਹੈ ਗੱਲ। ਬਹੁਤੀ ਉੱਚੀ ਰੱਖਣ ਦੀ ਜ਼ਰੂਰਤ ਹੈ ਨਹੀਂ ਹੈ। ਜੇਕਰ ਹੁਣ ਅਸੀਂ ਸੋਚਦੇ ਵੀ ਕੋਠੇ ਪਰ ਰੱਖ ਲਈਏ।
ਉਹ ਸਿਆਲ 'ਚ ਪਾਣੀ ਠੰਡਾ ਹੋ ਜਾਣਾ ਤੁਹਾਡਾ, ਗਰਮੀ ਗਰਮ ਹੋ ਜਾਣਾ, ਇੱਥੇ ਅੰਦਰ ਟੈਂਪਰੇਚਰ ਮੇਨਟੇਨ ਰਹਿਣਾ ਪਾਣੀ।
ਇਹ ਵੀ ਬਿਲਕੁਲ ਤੁਹਾਡੀ ਗੱਲ ਠੀਕ ਹੈ, ਰਿਐਲਿਟੀ ਉਹ ਵੀ ਗੱਲ ਦੇ ਵਿੱਚ ਠੀਕ ਹੈ।
ਨਾਰਮਲ।
ਅੱਛਾ, ਇਹ ਵੀ ਤੁਹਾਡਾ ਆਟੋਮੈਟਿਕ ਸਿਸਟਮ ਹੈ ਸਾਰੇ, ਹੈ ਨਾ? ਚਲੋ ਜੀ, ਦੇਖਿਓ ਜ਼ਰੂਰ, ਜੇਕਰ ਕਿਸੇ ਵੀਰ ਭਾਈ ਨੂੰ ਜ਼ਰੂਰਤ ਹੋਈ ਤਾਂ ਭਾਜੀ ਨਾਲ ਆਪਾਂ, ਭਾਜੀ ਦਾ ਨੰਬਰ ਹੈ ਜਿਹੜਾ, ਬੋਲਿਓ ਭਾਜੀ, ਕਿੰਨਾ ਨੰਬਰ?
ਕੋਈ ਮੈਂਸ਼ਨ ਕਰ ਦੂੰਗਾ ਵੀਡੀਓ।
ਹਾਂ, ਵੀਡੀਓ ਮੈਂਸ਼ਨ ਕਰ ਦਿੰਦੇ ਜੀ ਨਾਲ ਥੱਲੇ, ਤੇ ਨੰਬਰ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਬਿਲਕੁਲ ਬ੍ਰਾਂਡ ਨਿਊ ਟਾਈਪ ਹੀ ਹੈ, ਕਿਉਂਕਿ ਇਹਦੀ ਲਾਈਫ ਹੈਗੀ ਜਿਹੜੀ ਹੈ 10-10 ਸਾਲ ਦੀ ਹੈਗੀ ਆ, 15-15 ਸਾਲ ਦੀ ਸਿਸਟਮ ਦੀ। ਚੱਲਿਆ ਹੀ ਜਦੋਂ 1 ਸਾਲ ਹੋਇਆ ਇਹ ਤੇ ਆ ਬੰਦਾ ਵੀ ਸੋਚਦਾ ਵੀ 10 ਲੱਖ ਰੁਪਈਆ ਜੇ ਬਚਦਾ ਹੋਵੇ ਕਿਸੇ ਦਾ।
ਅੱਜ ਦੇ ਟਾਈਮ 'ਚ ਤਾਂ।
ਹਾਂਜੀ।
ਜੇ ਨਵਾਂ ਲਵਾਉਣਾ 35, 40 ਲੱਖ ਲੱਗੂਗਾ ਅੱਜ।
ਹਾਂ, ਜੇ ਅੱਜ ਦੇ ਟਾਈਮ ਦੇ ਵਿੱਚ ਇਹ ਲਵਾਉਣਾ ਤਾਂ 40 ਲੱਖ ਰੁਪਈਏ ਦਾ ਕਹਿੰਦੇ ਸਾਰਾ ਪ੍ਰੋਜੈਕਟ ਲੱਗੂਗਾ, ਜਿਹੜਾ ਸਮਝ ਲਓ ਹਾਫ ਰੇਟ ਤੇ ਹੀ ਮਿਲ ਜਾਣਾ। ਤੇ ਸਾਰਾ ਕਹਿੰਦੇ ਵੀ ਅਸੀਂ ਆਪ ਟੈਸਟ ਕਰਵਾ ਦਾਂਗੇ। ਹੋਰ ਦੱਸੋ ਵੀ ਕੋਈ ਗੜਬੜ ਨਹੀਂ ਹੋਊਗੀ ਕਿਸੇ ਪ੍ਰਕਾਰ ਦੀ ਵੀ।
ਕਰਵਾ ਦਾਂਗੇ ਨਾਲ ਬੰਦਾ
ਫਿਟਿੰਗ, ਲੈ ਹੋਰ ਦੱਸੋ, ਫਿਟਿੰਗ ਵਾਲਾ ਚੱਕਰ ਵੀ ਭਾਜੀ ਕਹਿੰਦੇ ਅਸੀਂ ਆਪ, ਹਾਂ, ਵੀ ਇੰਨਾ ਕੁ ਵੀ ਤੁਹਾਡੇ ਗੱਲ।
ਵਿੱਚੇ ਪੈ ਜਾਂਦੀ ਹੈ?
ਹਾਂਜੀ, ਹਾਂ।
ਅੱਛਾ, ਕਿੰਨੀ ਕੁ ਫੀਡ ਪੈ ਜਾਂਦੀ ਹੈ ਜੀ?
ਅੱਧਾ ਜਿੰਨੀ ਜਾਈ ਜਾਂਦੀ ਫੀਡ ਪਾਈਪਾਂ 'ਚ ਖੜ ਕੇ।
ਨਹੀਂ, ਇਹ ਕਹਿੰਦੇ ਨੇ ਵੀ ਮਤਲਬ ਵੀ ਅੱਧਾ ਟੋਟਾ ਪੈ ਜਾਂਦਾ।
ਨਾ, ਨਾ, ਡੇਢ ਡੇਢ, ਦੋ ਦੋ ਟੋਟੇ ਪੈਣੇ ਫਿਰ ਪੈਣੀ, ਦੋ ਟਾਈਮ ਪੈਣੀ ਫੀਡ ਤਾਂ ਜੀ।
ਨਹੀਂ, ਜਿਹੜਾ ਆਹ ਮੋਗਾ ਜਿਹਾ ਬਣਿਆ ਵਾ, ਇਹਦੇ ਵਿੱਚ ਦੀ ਗੱਲ ਕਰਦੇ ਆ।
ਇਹਦੇ ਵਿੱਚ।
ਹਾਂ, ਟੈਂਕੀ 'ਚ।
ਹਾਂ।
ਚੱਲੀ ਜਾਣੀ ਮਸ਼ੀਨ, ਫੀਡ ਜਾਈ ਜਾਣੀ ਪਾਈਪਾਂ ਨਾਲ।
ਅੱਛਾ, ਨਾਲ ਦੀ ਨਾਲ ਪਾਈ ਜਾਣੀ, ਨਾਲ ਦੀ ਨਾਲ ਜਾਈ ਜਾਣੀ ਹੈ।
ਜਦੋਂ ਇੱਕ ਵਾਰੀ ਭਰ ਗਏ ਫਿਰ ਤਾਂ
ਬੰਦ ਹੋ ਜਾਣਾ ਆਪੇ।
ਹਾਂ, ਬਸ ਸਮਝ ਹੀ ਗਏ ਆ ਤੁਹਾਡੀ।
ਆਹ ਫੁੱਲ ਕਰ ਦੇਣਾ ਉਹਦਾ, ਫਿਰ ਜਦ ਲੋਡ ਪਊਗੀ, ਜੇ ਲੋਡ ਪੈਗੀ ਤਾਂ ਵਿੱਚੋਂ ਲੈ ਲੈਣੀ ਉਹਨੇ, ਇਹ ਭਰ ਕੇ ਛੱਡ ਦੂੰਗੇ ਨਾ।
ਹਾਂ, ਉਹ ਆਪਣੇ ਆਪ ਲੈ
ਸੈਂਸਰ ਜੇ ਲਾਸਟ ਵਾਲਾ ਸੈਂਸਰ ਖਾਲੀ ਹੋ ਗਿਆ, ਉਹ ਮੋਟਰ ਨੇ ਚੱਲ ਪੈਣਾ। ਫਿਰ ਅੱਗੇ ਫੀਡ ਆਪੇ ਜਾਈ ਜਾਣੀ।
ਆਪੇ ਜਾਈ ਜਾਣੀ। ਜਾਣੀ ਬਹੁਤ ਜ਼ਿਆਦਾਤਰ ਧਿਆਨ ਤਾਂ ਬੰਦੇ ਦਾ ਇੱਥੇ ਹੈ ਵੀ ਆਹ ਸਿਸਟਮ ਦੇ ਵਿੱਚ ਇਹਦੇ ਕੋਲ ਉਧਰ ਉਹਦਾ ਪਾਣੀ ਦਾ, ਹਨਾ। ਤੇ ਫਿਰ ਜੇ ਮੰਨ ਲਓ ਇੱਥੇ ਫੀਡ ਨਹੀਂ ਹੈ, ਖਾਲੀ ਘੁੰਮਦੇ ਆ, ਫਿਰ ਕੋਈ ਸਾਇਲੈਂਸ ਦਿੰਦਾ ਉਧਰ ਤੇ ਕੋਈ ਮਤਲਬ ਸਾਇਲੈਂਸ?
ਅਸੀਂ ਪਾਉਂਦੇ, ਚਲਾਉਂਦੇ ਦੋ ਟਾਈਮ ਬਸ, ਮਾਰਨਿੰਗ ਤੇ ਸ਼ਾਮ ਨੂੰ।
ਬਹੁਤ ਠੀਕ ਹੈ ਗੱਲ ਆ, ਉਹਦਾ ਮੌਕੇ ਪਰ ਜਦੇ ਹੀ ਚਲਾਉਣਾ, ਕਹਿਣ ਦਾ ਭਾਵ ਸੁੱਚਾਂ ਹੀ ਜਦੇ ਦੱਬਣੀਆਂ।
ਉਹ ਬਾਰ ਬਾਰ ਸੈਂਸਰ ਜਦ ਬੱਚੇ ਨੇ ਫੀਡ ਖਾਣੀ, ਖਾਲੀ ਹੋਣ ਫਿਰ ਚੱਲ ਪੈਣੀ, ਫਿਰ ਮੋਟਰ ਖਰਾਬ ਹੋਣ ਦਾ ਚਾਂਸ ਜ਼ਿਆਦਾ।
ਇਹ ਵੀ ਗੱਲ ਤੁਹਾਡੀ ਠੀਕ
ਤਾਂ ਮੌਕੇ ਤੇ ਉਸੇ ਟਾਈਮ ਚਲਾਉਣੀ ਦੋ ਟਾਈਮ।
ਇਹ ਵੀ ਠੀਕ ਆ ਤੁਹਾਡੀ ਗੱਲ।
ਇਹਨਾਂ ਚ ਫੀਡਰਾਂ 'ਚ ਸਟੋਰ ਘੱਟ ਹੁੰਦੀ ਹੋਣੀ ਫੀਡ ਨਾ?
ਹਾਂ, ਕਾਫੀ ਹੋ ਜਾਂਦੀ ਹੈ, ਦੇਖੋ। ਇਹ ਤਾਂ ਹਲੇ ਹੋ ਗਿਆ, ਆਪਾਂ ਨੇ ਖੋਲ੍ਹੇ ਵੇ ਧੋਤੇ। ਬੰਦ ਹੋ ਗਏ ਇਹ ਆਪਣੀ।
ਇੱਥੇ ਤੱਕ ਭਰ ਜਾਣਾ ਸਾਰਾ ਆਹ।
ਅੱਛਾ।
ਪਹਿਲਾਂ ਸ਼ੌਕ ਘੱਟ ਰੱਖਣਾ ਜੀ ਇੰਨਾ ਕੁ, ਜਾਂ ਬੜਾ ਬੱਚਾ ਹੋ ਜਾਣਾ, ਜੂੰ ਜੂੰ ਖੁੱਲ੍ਹ ਜਾਣਾ। ਜਾਂ ਛੋਟੇ ਬੱਚੇ ਆਉਣੇ ਆਪਾਂ ਨੇ, ਇੰਨਾ ਖੋਲ੍ਹਣਾ।
ਠੀਕ ਹੈ, ਜਿਹੜੀ ਫੀਡ ਘੱਟ ਰਹੀ ਹੈ।
ਹਾਂ, ਹਾਂ, ਵੇਸਟ ਨਾ ਜਾਵੇ। ਵੱਡਾ ਬੱਚਾ ਹੋ ਗਿਆ ਦਾਣਾ ਵੀ ਆਪਾਂ ਬਾਰ-ਬਾਰ ਨਾ ਫੀਡ ਪਾਉਣੀ ਪਵੇ, ਇਹਦੀ ਕਪੈਸਿਟੀ ਵਧਾ ਦੇਣੀ ਆਪਾਂ।
ਫਿਰ ਇਹਨੂੰ ਤੁਸੀਂ ਸਾਫ਼ ਕਿਵੇਂ ਕਰਨਾ ਜੀ ਅਗਲੇ ਨਵੇਂ ਲਾਟ ਨੂੰ?
ਇਹ ਖੁੱਲ੍ਹ ਜਾਂਦੇ ਸਾਰੇ ਹੀ।
ਅੱਛਾ, ਖੋਲ੍ਹ ਕੇ?
ਖੋਲ੍ਹ ਕੇ ਉਹ ਜਿਵੇਂ ਮਰਜ਼ੀ ਕਰ, ਖੁੱਲ੍ਹੀਆਂ ਖੋਲ੍ਹ ਹੋ ਜਾਂਦਾ ਸਾਰਾ।
ਕੱਪੜੇ ਨਾਲ ਜਾਂ ਬੁਰਸ਼ ਨਾਲ ਜਿਵੇਂ? ਠੀਕ ਆ।
ਅੱਛਾ, ਆਹ ਸਾਰੇ ਖੁੱਲ੍ਹ ਜਾਂਦਾ ਇਹ।
ਹਾਂ, ਖੁੱਲ੍ਹ ਜਾਂਦਾ ਵਾ, ਦੇਖੋ।
ਚੱਲ, ਲੈ ਫੜ ਭਾਈ।
ਦੇਖੋ, ਖੋਲ੍ਹ ਕੇ ਕੱਲਾ ਕੱਲਾ ਸਾਫ਼ ਹੋ ਜਾਂਦਾ ਸਾਰਾ।
ਹਾਂ, ਠੀਕ ਆ।
ਸਾਰਾ ਖੋਲ੍ਹ ਕੇ।
ਬਸ ਉਹੀ ਮੋਗੇ ਦੇ ਕੋਲ ਫੇਰ ਲਾ ਦੇਣਾ ਹੈ।
ਸੁਰਾਖ ਆ ਬਸ।
ਸੁਰਾਖ ਹੈ ਤੇ ਉਹ ਸਪਰਿੰਗ ਉਹ ਲੱਗਿਆ, ਉਹ ਪਿਆ ਜਿਹੜਾ ਐਕਸਟਰਾ ਪਿਆ ਥੋੜ੍ਹਾ ਬਚਿਆ।
ਹਾਂ, ਅੱਛਾ।
ਉਹ ਸਪਰਿੰਗ ਵਿੱਚ ਘੁੰਮਦਾ, ਗਾਹਾਂ ਗਾਹਾਂ ਲਿਜਾਈ ਜਾਂਦਾ ਉਹ। ਜਿੱਥੇ ਪੂਰਾ ਹੋ ਗਿਆ, ਉਹਨੇ ਗਾਹਾਂ ਤੁਰ ਪੈਣਾ। ਪਹਿਲਾਂ, ਸਭ ਤੋਂ ਪਹਿਲਾਂ ਇਹਦੇ 'ਚ ਪੂਰਾ ਹੋਣਾ ਮਾਲ।
ਬਸ।
ਫਿਰ ਉਸ ਤੋਂ ਬਾਅਦ ਅਗਲੇ 'ਚ ਪੂਰਾ ਹੋਣਾ। ਬਸ ਫਿਰ ਅੱਗੇ ਅੱਗੇ ਪੂਰਾ ਹੁੰਦਾ ਹੁੰਦਾ ਜਾਈ ਜਾਣਾ। ਇਹ ਵੀ ਗੱਲ ਹੈ।
ਇਹਦਾ ਫਿਰ ਰੇਟ ਵੀ ਵੱਧ ਮਿਲਦਾ ਆਪਾਂ ਨੂੰ ਜਿਹੜਾ
ਇਹ 12-13 ਰੁਪਏ ਮਿਲਦਾ ਜੀ। 11, 12, 12 ਰੁਪਏ।
ਅੱਛਾ, ਏਸੀ ਦੇ ਵਿੱਚ ਜੇ
ਇਨਸੈਂਟਿਵ, ਫੀਡ ਇਨਸੈਂਟਿਵ, ਉਹੀ 15-16 ਜੇ ਬੱਚਾ ਆਪਾਂ ਕੇਅਰ ਕਰੀਏ, 15-16 ਰੁਪਏ ਪਰ ਕੇਜੀ ਆਪਾਂ ਨੂੰ ਮਿਲ ਜਾਂਦੇ, ਜੇ ਕੇਅਰ ਵਧੀਆ ਕਰੀਏ।
ਉਹ ਤਾਂ ਅਲੱਗ।
ਬਿਲਕੁਲ, ਬਿਲਕੁਲ।
11-12 ਨਾਰਮਲ ਮਿਲ ਜਾਂਦਾ, 13, 14। ਰੇਟ ਹੋਵੇ 100 ਪਲੱਸ ਉਹਦਾ ਮਿਲ ਜਾਂਦਾ।
ਉਹ ਤਾਂ ਚਲੋ ਹੈਗਾ ਹੀ ਆ।
ਗਰਮੀਆਂ ਦਾ ਅਲੱਗ ਇਨਸੈਂਟਿਵ ਮਿਲਦਾ।
ਗਰਮੀਆਂ ਦਾ ਜੁਦਾ ਮਿਲਣਾ, ਸਰਦੀਆਂ ਦਾ ਜੁਦਾ, ਹਨਾ?
ਉਹਦਾ ਹਾਂ, ਸਰਦੀਆਂ ਭੱਠੀਆਂ ਦਾ ਐਕਸਟਰਾ ਬਰਾਦੇ ਮਿਲਦਾ ਜੀ।
ਹਾਂ, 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 ਸਮਝ ਗਿਆ ਮੈਂ, ਸਮਝ ਗਿਆ। ਮੇਨਟੇਨ ਕਰਨ ਵਾਸਤੇ ਸਰ।
ਚਲੋ ਉਹੀ ਨਾਰਮਲ ਜੇ ਪਹਿਲੇ 15 ਦਿਨ ਤਾਂ ਏਸੀ ਚੱਲਦਾ ਹੀ ਨਹੀਂ, ਬਾਅਦ ਚ 15 ਦਿਨ ਚੱਲਣਾ।
ਅੱਛਾ।
ਉਹੀ 15-20 ਹਜ਼ਾਰ ਦੇ ਏੜ ਗੇੜ।
ਅੱਛਾ।
ਇੱਕ ਲਾਟ ਦਾ 15-20 ਹਜ਼ਾਰ ਰੁਪਈਆ।
ਵਿੱਚੇ ਆਪਣੇ ਭੱਠੀਆਂ ਆ ਗਈਆਂ, ਵਿੱਚੇ ਆਪਣਾ ਏਸੀ ਆ ਗਿਆ।
ਹਾਂਜੀ, ਹਾਂ।
ਠੀਕ।
ਠੀਕ ਹੈ ਗੱਲ।
ਭੱਠੀਆਂ ਕਿੰਨੀਆਂ ਚੱਲਦੀਆਂ ਇਲੈਕਟ੍ਰੋਨਿਕ ਇਹਦੇ ਤੇ?
ਉਹ ਚਾਰ ਕੁ ਲਾਈਆਂ ਮੈਂ ਤਾਂ, ਇੱਕ ਬਰੂਡਰ, ਡੀਜ਼ਲ ਬਰੂਡਰ।
ਅੱਛਾ, ਠੀਕ ਆ।
ਕਿਉਂ ਇਨਸੂਲੇਸ਼ਨ ਮੇਨਟੇਨ ਕਰਦੀ ਨਾ ਇਹ।
ਹਾਂ, ਇਹਦਾ ਬਹੁਤ ਫਰਕ ਹੈ।
ਇਨਸੂਲੇਸ਼ਨ ਆਉਣੀ ਰਹਿੰਦੀ ਹਵਾ ਠੰਡ ਥੱਲੇ।
ਹਾਂ, ਇਨਸੂਲੇਸ਼ਨ ਦਾ। ਇਹ ਸ਼ੀਟ ਹੈ ਜੀ।
12 mm ਦੀ।
12 mm ਦੀ ਹੈ। ਬਿਲਕੁਲ, ਬਿਲਕੁਲ। ਲਓ ਜੀ, ਆਪਾਂ ਤੁਹਾਡੇ ਕੋਲ ਨੰਬਰ ਮੈਂਸ਼ਨ ਕਰ ਦਿੱਤਾ ਹੋਇਆ ਹੈਗਾ। ਜੇਕਰ ਕੋਈ ਵੀ ਚਾਹਵਾਨ ਹੋਇਆ ਤਾਂ ਜ਼ਰੂਰ ਵਿਜ਼ਿਟ ਕਰ ਸਕਦੇ ਨੇ, ਭਾਜੀ ਨਾਲ ਗੱਲ ਕਰ ਸਕਦੇ ਨੇ। ਕਹਿੰਦੇ ਮੌਕੇ ਤੇ ਭਾਈ ਮਾਣ ਤਾਣ ਜ਼ਰੂਰ ਹੋ ਜਾਊਗਾ। ਅੱਜ ਦੇ ਟਾਈਮ ਦੇ ਵਿੱਚ ਇਹ ਜੇ ਲਵਾਉਣਾ ਹੈ ਕਿਸੇ ਨੇ ਐਡਾ ਬੜਾ ਪ੍ਰੋਜੈਕਟ ਤਾਂ 40 ਲੱਖ ਰੁਪਈਆ ਲੱਗਦਾ ਏ। ਹੁਣ ਸਮਝ ਲਓ ਵੀ 25 ਲੱਖ ਅੱਧ ਵਿੱਚ ਆ ਗਈ ਸੂਈ ਸਮਝ ਲਓ। ਹੋਰ ਵੀ ਮਾੜਾ ਮੋਟਾ ਮਾਣ ਤਾਣ ਹੋ ਸਕਦਾ। ਸਮਾਨ ਦੇਖ ਕੇ ਆਪਣਾ ਜਿਹਨੇ ਵੀ ਆਉਣਾ ਆਪਣੀ ਤਸੱਲੀ ਕਰਕੇ ਉਹ ਕਰਿਓ।
ਇਹ ਕੱਚਾ ਕੱਚਾ ਤਾਂ ਰੱਖਿਆ ਵੀ ਗਰਮੀ ਜ਼ਿਆਦਾ ਆਪਣਾ।
ਚਲੋ ਜੀ। ਤੇ ਆਹ ਵਾਲੇ ਸਿਸਟਮ ਵੀ ਹੈਗਾ ਜੀ ਜਿਹੜਾ ਸਾਰੇ ਦਾ ਸਾਰਾ ਬਾਹਰ ਤੇ, ਤੇ ਆਟੋਮੈਟਿਕਲੀ ਲੱਗਣਗੇ ਸਾਰੇ ਦੇ ਸਾਰੇ ਆਪ। ਵਾਇਰ ਦੇ ਜ਼ਰੀਏ ਇਹਨੂੰ ਘੁਮਾਈ ਜਾਣਾ।
ਥ੍ਰੀ ਫੇਸ ਕਨੈਕਸ਼ਨ ਦਾ ਉਹ ਸਾਰਾ ਸਿਸਟਮ।
ਥ੍ਰੀ ਫੇਸ ਕਨੈਕਸ਼ਨ ਦਾ ਸਿਸਟਮ ਹੈਗਾ ਜੀ ਸਾਰੇ ਦਾ ਸਾਰਾ ਇੱਥੇ। ਤੇ ਲਓ ਜੀ, ਤੇ ਮਿਲਦੇ ਆ ਜੀ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ।